ਆਏਗਾ। Hello guys.
ਲਓ ਵੀ ਮਿੱਤਰੋ, ਆਪਣਾ ਦੂਜਾ ਵਲੌਗ ਸ਼ੁਰੂ ਕਰਤਾ ਆਪਾਂ ਆਪਾਂ ਅੱਜ, ਤੇ ਅੱਜ ਆਪਾਂ ਦੇਖ ਰਹੇ ਹਾਂ ਘਰ, ਤੇ ਮਾਨ ਸਾਹਿਬ ਇੱਕ ਵਾਰ ਫੇਰ ਪਹੁੰਚੇ ਸਾਡੇ ਨਾਲ। ਮਾਨ ਸਾਹਿਬ, ਸਤਿ ਸ੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰਿਆਂ ਦਾ?
ਮਾਨ ਸਾਹਿਬ, ਠੀਕ ਠਾਕ ਹੋ ਤੁਸੀਂ?
ਜਮਾ ਵਧੀਆ ਜੀ, ਤੁਸੀਂ ਸੁਣਾਓ?
ਹੌਲੀ ਕਰ, ਅੱਗੇ ਦੇਖ ਕੇ ਗੱਡੀ ਚਲਾ
ਅੱਗੇ ਵੇਖੋ ਮਾਨ ਸਾਹਿਬ।
ਇਹ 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 ਬਾਹਰਲੀ ਆ, ਆਪੀ ਰੁਕਦੀ ਆ ਇਹ।
ਮਾੜਾ। ਆਪੇ ਤੇ ਸਾਡੇ ਮੂੰਹ ਗਾਂਹ ਵੱਜਣੇ ਆ ਜੇ ਇੱਕੇ ਦਮ ਰੋਕ ਗਈ ਤਾਂ। ਮਾਨ ਸਾਹਿਬ, ਆ ਬੰਦ ਕਰ ਦੋ ਯਾਰ ਫੋਨ। ਮਾਨ ਸਾਹਿਬ।
ਹੂੰ।
ਬਈ ਗੱਲ ਹੁਣ ਤੂੰ ਦੱਸ ਵੀ ਤਾਂ ਆਪਾਂ ਦੋ ਘਰ ਦੇਖ ਲਿਆ, ਤੈਨੂੰ ਕਿਹੜਾ ਵਧੀਆ ਲੱਗਿਆ?
ਪਹਿਲਾਂ ਵਾਲਾ।
ਪਹਿਲੇ ਵਾਲਾ?
ਪਹਿਲੇ ਵਾਲਾ।
ਠੀਕ ਆ, ਤੇ ਆਪਾਂ ਹਜੇ ਹੋਰ ਦੇਖਣੇ ਆ ਘਰ।
ਹਾਂ।
ਤੇ ਆ ਦੂਜੇ ਨੰਬਰ ਵਾਲਾ ਦੱਸ ਕਿਵੇਂ ਲੱਗਿਆ ਘਰ?
ਠੀਕ ਸੀ, ਇਹ ਵੀ ਮਾੜਾ ਨਹੀਂ, not bad parking wise.
Parking ਸਹੀ ਸੀ ਪਰ ਇਹਦੇ ਚ ਹਨਾ।
ਹਾਂ,
ਠੀਕ ਆ, ਚੱਲ ਆਪਾਂ ਅਗਲਾ ਵੀ ਦੇਖਦੇ ਆਂ ਤੇ ਫਿਰ ਵੇਖਦੇ ਆ ਕੀ ਬਣਦਾ।
ਸ਼ਾਮ ਨੂੰ ਤੁਹਾਨੂੰ ਰਿਵਿਊ ਦਵਾਂਗੇ।
ਹਾਂ, ਬਾਕੀ ਪਾਰਟੀ ਮਾਨ ਸਾਹਿਬ ਵੱਲੋਂ ਅੱਜ।
ਹਾਂ।
ਕੀ ਖਵਾਓਗੇ ਮਾਨ ਸਾਹਿਬ?
ਹਾਂ ਹਾਂ ਮਾਨ ਸਾਹਿਬ।
ਲਗਾਉਂਗੇ।
ਪਰੌਂਠੇ ਖਵਾਓਗੇ ਅੱਜ ਫਿਰ?
ਰੋਟੀ ਖਾ ਲਵਾਂਗੇ।
ਚੱਲ ਠੀਕ ਆ ਬਈ।
ਲਿਸ਼ਕਦਾ ਸੀਗਾ ਤੇਰੇ ਗੋਡੇ ਨਾਲ ਦਾ, ਤੇਰੇ ਹੁਸਨ ਦੀ ਨੇਰੀ ਚੱਲੀ ਪੁਰੇ ਵਰਗੀ, ਜੱਟ ਜੜੋਂ ਪੱਟਦਾ ਬਰੋਟੇ ਨਾਲ ਦਾ। ਹੁਸਨ ਦੀ ਨੇਰੀ ਚੱਲੀ ਪੁਰੇ ਵਰਗੀ, ਜੱਟ ਜੜੋਂ ਪੱਟਦਾ ਬਰੋਟੇ ਨਾਲ ਦਾ। ਰੱਤਾ ਵੀ ਨੀ ਛੱਡਿਆ ਜਮਾਨੇ ਵਰਗਾ, ਹੋ ਬਾਲੇ ਉਹਲੇ ਜਿਹਦਾ ਸੀ ਨਾਲ ਲੁਕਦੇ ਸੀ ਡੱਬੇ ਅਸਲੇ ਦੇ ਕਾਰਖਾਨੇ ਵਰਗਾ। ਭੁੱਲ ਗਿਆ ਬੀਬਾ ਪੰਤਾਲੀ ਚੱਕਣਾ, ਮੋਹ ਜਿਹਦਾ ਕਰਦਾ ਸੀ ਛੋਟੇ ਨਾਲ ਦਾ। ਚੱਲੀ ਹੁਸਨ ਤੇਰੇ ਦੀ ਦੇਣੀ ਪੁਰੇ ਵਰਗੀ, ਜੱਟ ਜੜੋਂ ਪੱਟਦਾ ਬਰੋਟੇ ਨਾਲ ਦਾ। ਹੁਸਨ ਤੇਰੇ ਦੀ ਦੇਣੀ ਪੁਰੇ ਵਰਗੀ, ਹੋ ਜੱਟ ਜੜੋਂ ਪੱਟਦਾ ਬਰੋਟੇ ਨਾਲ ਦਾ। ਕਿ ਦਿਲ ਕਿਸੇ ਨੂੰ ਨੇ ਪਰਵਾਹ ਕਰਨੀ ਜਿਹਦੇ।
ਨੰਬਰ ਚਾਰ। ਹਾਂਜੀ, ਪੰਜਾਹ ਪੰਜਾਹ।
ਲਓ ਵੀ ਮਿੱਤਰੋ, ਲੋਟੋ ਮੈਕਸ ਪਾਤੀ ਆ। ਕਿੰਨੇ ਮਿਲੀਅਨ ਦੀ ਆ ਇਹ?
ਆਪਾਂ ਮਿਲੀਅਨਰ ਹੀ ਬਣ ਜਾਣਾ ਵੀਰ, ਇਹ ਹੈਗੀ ਆ ਸੱਠ ਮਿਲੀਅਨ ਦੀ ਆ।
ਨਹੀਂ, ਉਹ ਤਾਂ ਚੱਲ ਲੈ ਲੈਂਦੇ ਆ, ਪਰ ਆ ਆਹੋ ਜਿੱਦਣ ਮੈਂ ਤੇਰੇ ਕੋਲੇ ਆਇਆ ਉਦੋਂ
ਸੱਠ ਮਿਲੀਅਨ ਦੀ, ਬਾ ਠੀਕ ਆ। ਮਾਨ ਸਾਹਿਬ ਨੂੰ ਨਵੀਂ ਗੱਡੀ ਕਢਾ ਦੇਣੀ ਆ ਜੇ ਨਿਕਲਿਆ ਤਾਂ।
ਆਹੋ, ਕੋਈ ਨਾ ਕੋਈ ਉਹ ਨਾ ਨਾ ਆਉਂਦਾ ਹੀ ਇਵੈਂਟ ਸਰ, ਉਹਦੇ ਪੱਕੇ ਕਿਹੜੇ ਹੁੰਦੇ ਆ।
ਫੋਰ ਸ਼ੋਰ।
ਹਾਂ।
ਮਾਨ ਸਾਹਿਬ ਕਿੱਧਰ ਬਿਜ਼ੀ ਆ?
ਸਹੇਲੀ ਨਾਲ ਗੱਲ ਕਰ ਰਿਹਾ।
ਆ ਕੋਈ ਨਹੀਂ, ਚੱਲ ਠੀਕ ਆ, ਆਪਾਂ ਐ ਕਰ ਲੈਂਦੇ, ਚੱਲ ਲੈ ਲਾ।
ਮਾਨ ਸਾਹਿਬ ਦੀ ਕਾਰ ਵਿਖਾ ਵਿੱਚ ਮਾੜੀ ਜੀ, ਲਿਖਿਆ ਮਲਵਈ ਜੱਟ ਚਾਚਾ ਤੇਰੇ ਕਰਕੇ।
ਕੇ ਦੂਜਾ ਉਹ ਯਾਰ
ਮਾਨ ਸਾਹਿਬ ਪੰਜ ਸੌ ਚੌਦਾਂ ਚਾਚਾ ਤੇਰੇ ਕਰਕੇ। ਇਹ ਕਾਹਤੋਂ ਲਿਖਾਇਆ? ਆਹ ਕੀ ਲਿਖਿਆ ਮਾਨ ਸਾਹਿਬ ਨੇ?
ਮਲਵਈ ਜੱਟ।
ਕਿਉਂਕਿ ਥੱਲੇ ਤਾਂ ਉਹ ਲਿਖਿਆ ਨਾ ਮਸਟ ਲੀਕ ਪੁਆਇੰਟ ਹਾਂ, ਚੱਲ ਤੂੰ ਲੈ ਕੇ ਰੱਖ ਲੈ ਤੇ ਮੈਨੂੰ ਅਪਡੇਟ ਅਪਡੇਟ ਕਰਕੇ ਦੇ ਦੇ ਤੇ ਮੈਂ ਬਾਅਦ ਆਪਾਂ ਫੜਨ ਬਣਾਉਣ ਦਾ ਆਪਾਂ ਕਰ ਲਾਂਗੇ। ਮੈਂ ਮੈਂ ਹੀ ਆ ਜਾ ਸ਼ਾਇਦ, ਆਪਾਂ ਬਣਾ ਲਾਂਗੇ ਉਵੇਂ ਰੈਸਲਾ। ਠੀਕ ਆ, ਓਕੇ ਜੀ।
ਮਾਨ ਸਾਹਿਬ, ਕੀ ਚੱਕਰ ਪੈ ਗਿਆ?
ਕੁਛ ਨਹੀਂ,
ਕਿਹਦਾ ਫੋਨ ਸੀ?
ਰਿਸ਼ਤੇਦਾਰਾਂ ਦਾ
ਤੇਲ ਮਹਿੰਗਾ ਨਹੀਂ ਸੀ ਇਸ ਵੇਲੇ?
ਮਹਿੰਗੇ ਸਸਤੇ ਨੂੰ ਕੀ ਹੈ, ਜਿਹੜੀ ਚੀਜ਼ ਪਾਉਣੀ ਪਾਉਣੀ ਆ।
ਮਹਿੰਗਾ ਮੁੰਗਾ ਨਹੀਂ ਵੇਂਦਾ ਮਾਨ ਸਾਹਿਬ। ਕੋਕ ਤਾਂ ਪੀ ਲਾ।
ਕਿੱਧਰ ਨੂੰ
ਹੁਣ ਐਡਰੈਸ ਮੰਗਾਉਣਾ ਪੈਣਾ ਉਹਦੇ ਤੋਂ, ਕਿੱਧਰ ਨੂੰ ਜਾਣਾ ਆਪਾਂ।
ਆਏ ਨੂੰ ਗਏ ਯਾਰ ਮੈਂ
ਇੱਧਰ ਨੰਗੇ ਆ।
ਮਾਨ ਸਾਹਿਬ, ਸਟਾਰਬਕ ਤਾਂ ਪਿਆ ਦੇ ਯਾਰ।
ਤੇ ਮੈਂ ਆਪਾਂ ਮੁੜ ਗਏ।
ਮਾਨ ਸਾਹਿਬ, ਸਟਾਰਬਕ ਪਿਆ ਦੇ ਸਾਨੂੰ।
ਆ ਆ- ਆਪਾਂ ਖਾਵਾਂਗੇ ਆ- ਆਲੂ ਵਾਲੇ ਪਰੌਂਠੇ ਜਾਂ ਮੂਲੀ ਵਾਲੇ ਜਿਹੜੇ ਖਾਵਾਂਗੇ ਉਹ ਖਾਵਾਂਗੇ।
ਪਰੌਂਠੇ ਖਵਾਏਗਾ? ਕਿ ਕਿੰਨਾ ਤੋਂ ਖਵਾਏਗਾ?
ਚਾਹ ਦਾ ਟਾਈਮ ਤਾਂ ਗਿਆ ਹੁਣ।
ਚਾਹ ਪੀ ਤਾਂ ਲਈ ਘਰੇ ਯਾਰ, ਹਨਾ?
ਹਾਂ, ਹੁਣ ਟਾਈਮ ਆ ਪਰੌਂਠਿਆਂ ਨੂੰ ਗੇੜੇ ਦੇਣ ਦਾ।
ਮਾੜਾ ਹੌਲੀ ਚਲਾ ਗੱਡੀ, ਸਾਨੂੰ ਡਰ ਲੱਗੀ ਜਾਂਦਾ। ਪਿਛਲਾ ਬੰਦਾ ਡਰਿਆ ਬੈਠਾ। ਮਾਨ ਸਾਹਿਬ, ਹੌਲੀ ਚਲਾ।
ਮਾਨ ਸਾਹਿਬ ਭੈਣ।
ਕਿੱਧਰ ਨੂੰ?
ਲਓ ਜੀ, ਦੋ ਬੰਦੇ ਹੋਰ ਪਹੁੰਚ ਗਏ ਆਪਣੇ ਘਰ ਦੇਖਣ।
ਹੈ ਵੀ ਘਰ ਬਈ ਆਏ ਤਾਂ ਪੂਰੇ ਸਰਾ ਘਰ ਚ ਮਿਲੀ ਜਾਂਦੇ ਆ ਮਾਨ ਸਾਹਿਬ।
ਮਾਨ ਸਾਹਿਬ ਨੂੰ ਘਰ ਪਹਿਲਾਂ ਹੀ ਪਸੰਦ ਆਇਆ ਪਰ।
ਮਾਨ ਸਾਹਿਬ ਜੀ,
ਚਲੋ ਵੀ ਨੈਕਸਟ ਘਰ ਦੇਖੋ ਹੁਣ ਕੀ ਬਣਦਾ।
ਆਹ ਤਾਂ ਕਰਾ ਗਿਆ ਮਾਨ ਸਾਹਿਬ ਨੇ।
ਬਈ ਧਿਆਨ ਨਾਲ ਵੇਖ ਲੈ ਰੂਮ।
ਆ ਲੈ, ਕਲੋਜ਼ਟ ਹੈ ਬਈ, ਦੂਜਾ ਦਰਵਾਜ਼ਾ ਵੀ ਆ ਹੈ। ਪੁਰਾਣਾ ਤਾਂ ਸਾਫ ਹੈ ਯਾਰ, ਉਹ ਮਾੜਾ ਨਹੀਂ।
ਸਾਫ਼ ਤਾਂ ਹੈਗਾ ਘਰ, ਹਾਂ।
ਹਾਂ, ਸਾਫ ਹੈ ਆਪਾਂ ਨੂੰ।
ਇੱਕ ਆਹ ਰੂਮ ਆ ਹਨਾ।
ਆ ਵਿੱਚੇ ਮਿਲੂ ਮੈਂ ਲਾ
ਹੈ ਤਾਂ ਘਰ ਥੋੜਾ ਜਿਹਾ ਪੁਰਾਣਾ, ਪਰ ਉਦਾਂ ਕਲੀਨ ਆ, ਮਤਲਬ ਹੈ ਘਰ ਪੁਰਾਣਾ, ਰੂਮ ਰਾਮ ਠੀਕ ਹੈ ਨਾ।
ਕਲੀਨ ਆ।
ਆ ਪੁਰਾਣਾ
ਮਾਨ ਸਾਹਿਬ, ਕਿਵੇਂ ਲੱਗਿਆ?
ਇਹ ਮੈਨੂੰ I don't like.
Don't like?
ਮੈਨੂੰ ਨਹੀਂ ਪਤਾ।
Mann ਸਾਹਿਬ ਨੂੰ ਜਚਿਆ ਨਹੀਂ ਇੱਕ ਤਾਂ। ਉਹ ਯਾਰ, ਰੂਮ ਤਾਂ ਬਹੁਤ ਵੱਡਾ।
ਇਹਦਾ ਕਾਂਟਾ ਮਾਰ ਦੇ।
ਮਾਂ ਕਾਂਟਾ ਲਾ ਦਈਏ।
ਹੋਰ ਬੈਸਟ ਜਾ
ਮਾਨ ਸਾਹਿਬ, ਪਰੌਂਠੇ ਖਵਾਉਣ ਲੱਗਿਆ ਮੈਂ ਅੱਜ।
ਪਰੌਂਠੇ ਖਵਾ ਲਗਾ,
ਹੁਣ ਖਵਾਂ ਗੱਲ ਕਿਹੜੀ ਹੈ?
ਅੱਜ ਪਰੌਂਠੇ ਖਵਾਉਣ ਲੱਗਿਆ ਮਾਨ ਸਾਹਿਬ।
ਖਵਾ ਦੇ ਅੱਜ।
ਪਰੌਂਠੇ ਖਵਾਊ ਅੱਜ। ਉਹ ਯਾਰ ਸਹੀ ਆ ਬਈ, ਮੈਨੂੰ ਤਾਂ ਸਹੀ ਲੱਗਿਆ ਘਰ।
ਸਹੀ, ਮੈਨੂੰ ਵੀ ਮਾੜਾ ਨੀ ਲੱਗਿਆ।
ਨਹੀਂ, ਮੈਨੂੰ ਨਹੀਂ ਦੱਸਿਆ।
ਲੈ ਤੂੰ ਕੀ ਲੈਣਾ, ਆਪ ਤਾਂ ਕਿਰਾਏ ਤੇ ਰਹਿਣਾ, ਭਾਵੇਂ ਰਹਿਣਾ ਹੀ ਆ।
ਕਿਉਂ ਰਹਿਣਾ?
ਇਹਨੇ ਦੋ ਦਿਨ ਆਇਆ ਕਰਨਾ ਤੂੰ ਭਰਾਵਾ।
ਇਹ ਮਾੜਾ ਨਹੀਂ ਯਾਰ ਘਰ ਤਾਂ,
ਠੀਕ ਹੈ, ਸਪੇਸ ਹੈਗੀ ਘਰ 'ਚ।
ਵਧੀਆ ਸਪੇਸ ਆ।
ਹਾਂ, ਪੁਰਾਣਾ ਹੈਗਾ ਜ਼ਰੂਰ, ਪਰ ਸਪੇਸ ਹੈਗੀ ਹੈ। ਉਹ ਬਾਈ ਨੂੰ ਪਸੰਦ ਆਇਆ।
ਪਰ ਫਿਰ ਇਹਦੇ ਨਾਲ ਤਾਂ ਫਿਰ ਉਹ
ਜ- ਯਾਰ ਤੁਸੀਂ ਇਹ ਕਿਉਂ
ਇਹਦੇ ਨਾਲੋਂ ਇਹਦੇ ਨਾਲੋਂ
ਦੋਨੋਂ ਇਹਦੇ ਇਹਦੇ ਨਾਲ ਦੂਜੇ ਨੰਬਰ
ਸਮਝਦੇ ਜੇ ਰੁਪਈਏ ਹੀ ਉਹਨੇ ਦੇਣੇ ਨੇ?
ਇਹਦੇ ਕੰਪੈਰੀਟਿਵ ਦੂਜੇ ਵਾਲਾ ਘਰ ਜ਼ਿਆਦਾ ਬੈਟਰ ਸੀ,
ਹਾਂ
ਹਾਂ,
ਕਿਉਂਕਿ ਉਹ ਕਲੀਨ ਸੀਗਾ ਘਰ ਜ਼ਿਆਦਾ।
ਇਹ ਆਪਾਂ ਰਹਿ ਕੇ ਬੜਾ ਗੰਦਾ ਹੋ ਮੈਨੂੰ ਲੱਗਦਾ, ਆਪਾਂ ਪੁਰਾਣਾ ਵਧੀਆ ਹੈ ਨਾ।
ਹਾਂ, ਕਲੀਨ। ਹਾਂ ਬਰੋ ਆਪ
ਇਹ ਰਹਿ ਕੇ ਤਾਂ ਫਿਰ ਹੋਰ ਸਾਰਾ
ਇਹ ਹੈ, ਇਹ ਹੈ।
ਨਹੀਂ, ਨਾਲੇ ਬਈ ਉਹ ਚ ਆਏ ਆ, ਇਹ ਚਾਹ ਲੱਗਿਆ ਨਾ, ਇਹ ਚੀਜ਼ ਸਭ ਵਧੀਆ ਨਹੀਂ ਹੈਗੀ ਹਨਾ ਵੀ।
ਡੈਮੇਜ ਹੋ ਜਾਊ। ਇਹ ਤਾਂ ਮਾਸ ਅੱਗੇ ਨੀ ਹੁੰਦੇ ਤੇ ਇਹਦਾ ਹੋਰ
ਕਾਰਪੇਟ ਠੀਕ ਹੈ। ਹਾਂ, ਉਹਦੇ ਚ ਆਏ ਵੀ ਇਹਦੇ ਹਾਰਡਵੁੱਡ ਸੀਗਾ।
ਹਾਂ, ਉਹ
ਹਾਂ,
ਦਸ
ਵਧੀਆ ਸੀ।
ਨਹੀਂ, ਉਹ ਘਰ ਬੈਟਰ ਆ।
ਵਾਰ ਰਿਵਿਊ ਦੇ ਆਦੇ ਮੜਾ ਗਾਣਾ ਕਰ ਦਈਏ।
ਮਾਨ ਸਾਹਿਬ, ਤੇਰੇ ਰਿਵਿਊ ਤੇ ਆ ਸਾਰਾ ਕੁਝ, ਜਿਹੜਾ ਘਰ ਕਹੇਗਾ ਉਹੀ ਸਿਲੈਕਟ ਕਰਨਾ ਆਪਾਂ।
ਪ- ਪ- ਅਹ ਦੂਜੇ ਨਾਲੋਂ ਪਹਿਲਾਂ ਘੈਂਟ ਸੀ ਤੇ
ਜੇ ਹੁਣ ਪ੍ਰਾਈਸ ਮੁਤਾਬਕ ਵੇਖੀਏ ਬਈ, ਉਹਨੇ ਰੈਂਟ
ਪਹਿਲਾਂ ਛੱਡ ਦੋ ਅੱਜ ਤੁਸੀਂ ਆਪਾਂ।
ਉਹ ਤਾਂ ਸੇਮ ਸੇਮ ਪ੍ਰਾਈਸ ਹੀ ਆ, ਦੋਨੇ ਇੱਕੋ ਜਿਹੇ ਆ।
ਭਰਨਾ ਤੇ ਫਿਰ। ਹਾਂ, ਤੇ ਫਿਰ ਪਹਿਲਾਂ ਵਾਲਾ ਦੋ ਨੰਬਰ ਵਾਲਾ ਸੋਹਣਾ ਸੀ।
ਉਹ ਉਹ ਅਠਾਈ
ਨਾਲੇ ਖੁੱਲਾ ਡੁੱਲਾ, ਨਾਲੇ ਵਧੀਆ।
ਇਹਨੂੰ ਦੋ ਨੰਬਰ ਵਾਲਾ ਬੜਾ ਵਧੀਆ ਜੱਚਦਾ
ਚਲੀਏ ਅੱਗੇ, ਚਲੀਏ ਅੱਗੇ।
ਤੇ ਕਿਤੇ ਦਾ
ਚਲੋ ਜੀ।
ਚਲੋ ਜੀ, ਆਜੋ।
ਲਓ ਵੀ ਮਿੱਤਰੋ, ਵੱਖੀ ਪਾੜ
ਵੱਖੀ ਪਹਾੜ।
ਪੱਖੀ ਪਾੜ,
ਨੰਬਰ ਪਲੇਟ ਚੈੱਕ ਕਰੋ।
ਪੱਖੀ ਪਾੜ ਬੜੀ ਘੈਂਟ ਸੀ।
ਮਾਨ ਸਾਹਿਬ, ਨੰਬਰ ਪਲੇਟ ਹੀ ਸਿਰਾ ਸੀ ਯਾਰ। ਆਪਾਂ ਹੀ ਬਦਲ ਦਈਏ ਨੰਬਰ ਪਲੇਟ ਤੇਰੀ, ਮਾਨ ਸਾਹਿਬ ਹੀ ਰੱਖਣੀ ਆ।
ਨਹੀਂ, ਅਸੀਂ ਨਹੀਂ ਬਣਨੀ ਮਾਨ ਸਾਹਿਬ।
ਸਹੀ ਆ। ਹਾਂਜੀ
ਮਾਂ ਸਾਹਿਬ ਤੇ ਪੱਗ ਲਾਇਆ ਕਰ ਬਹਿ ਕੇ।
ਇੱਥੇ ਤੂੰ ਆ ਰੱਖਿਆ ਗਿਆ ਗੇਮਸ ਜੂਮਸ।
ਬਸ ਠੀਕ ਆ।
ਠੀਕ ਹੈ।
ਹੋਰ
ਮਾਨ ਸਾਹਿਬ, ਪਿੱਛੋਂ ਦੇਖ ਏਰੀਆ ਸਹੀ ਆ
ਓਕੇ ਜਮਾ ਇੱਕ ਨੰਬਰ।
ਕਿ ਕਿਚਨ ਵੇਖ ਲਾ,
ਕਿਚਨ ਵੇਖ ਲਓ, ਕਿਚਨ ਕੇਕ ਵੀ ਪਿਆ ਵੇਖ ਲਓ।
ਕਿਤਨੀ ਸੋਹਣੀ ਆ।
ਕੇਕ ਵੀ ਪਿਆ ਜੇ ਖਾਣਾ ਤਾਂ।
ਨਹੀਂ ਨਹੀਂ, ਹਾਂ, ਲੱਗਦੀ ਆ।
ਆਏ ਉੱਤੇ।
ਚੱਲ ਉੱਪਰ ਵੇਹਨੇ ਆ ਮਾਨ ਸਾਹਿਬ ਕੀ ਮਾਹੌਲ ਆ।
ਉਹ ਇੱਧਰ ਹੀ ਆ ਵੀ ਕੁਛ।
ਆ ਜੀ।
ਇਹ ਬੇਸਮੈਂਟ ਨੂੰ ਐਂਟਰੈਂਸ ਹੋਣੀ ਹੈ।
ਓਏ, ਬੰਦ ਕੀਤੀ।
ਅੱਛਾ, ਬੰਦ ਕੀਤੀ ਵੀ ਆ ਉਹਨਾਂ ਨੇ, ਮੇਨ ਵੱਡਾ ਡੋਰ ਲਾਇਆ ਉਹਦੇ।
ਸਹੀ ਹੈ।
ਉਹ ਗੁੱਡ।
ਓਕੇ, ਹਾਫ ਵਾਸ਼
ਚੱਲ ਉੱਪਰ ਵੇਹਨੇ ਆ ਰੂਮ ਯਾਰ।
ਹਾਂਜੀ,
ਹੋ ਗਿਆ
ਓਏ ਆ ਵੇਖ ਵੀ, ਕਿੱਡੀ ਘੈਂਟ ਮਸ਼ੀਨਾਂ ਆਈਆਂ।
ਮਸ਼ੀਨ ਹੈ,
ਸਾਫ ਵਾਸ਼
ਸਮਾਰਟ ਅੱਛੀ ਆ।
ਕੈਂਪਸ ਹੀ ਕਰਾ ਦੇ।
ਮਾਨ ਕਿਵੇਂ ਲੱਗਿਆ ਮਾਨ ਸਾਹਿਬ?
ਇਹਦਾ ਸਹੀ ਕਰਾ ਲਾਂਗੇ। ਠੀਕ ਆ।
ਓਏ, ਉਹ ਹੀ ਲਾ ਗਏ।
ਆ ਯਾਰ, ਮੂੰਹ ਦੇ ਦਾਂਗੇ ਇਸ ਨੂੰ ਆ ਛੋਟਾ
ਲੈ ਲੈ ਲਿਆ ਕਰ ਪਹਿਲਾਂ ਹੀ।
ਨਹੀਂ ਲਿਆ ਤਾਂ
ਆ ਵੀ ਛੋਟਾ ਰੂਮ ਆ।
ਇਹ ਦੋਸਤੀ ਦਾ ਪੁੱਤ।
ਆ ਮਾਸਟਰ ਬੈਡਰੂਮ ਆ ਇੱਧਰ।
ਇਹਦੇ 'ਚ ਚੈਲੰਜ ਇੱਕ ਆ ਕਿ ਉੱਪਰ ਵਾਸ਼ਰੂਮ ਇੱਕ ਆ, ਹਨਾ?
ਹਾਂ,
ਜਮਾ ਹੀ ਇੱਕ ਹੀ ਸਰਨਾ ਨਹੀਂ ਨਾ।
ਆਹ ਰੂਮ ਦੇਖਣ ਦੇ ਮੈਨੂੰ ਪਰੇ ਹੋ।
ਕਮਰੇ ਜੀ ਹੋਰ ਹਿਸਾਬ ਜੇ ਤੇ ਬੈੱਡ ਬੁੱਡ ਦੇਖੇ ਲੱਗੇ ਟੇਢੇ ਜੇ ਆ।
ਇਹ ਤਾਂ ਹੋਰ ਹੀ ਗਿੜਾ ਦਿੱਤਾ ਵਾ ਕਰਦਾ ਨਾ। ਆ ਕੀ ਬਣਿਆ ਹੈ? ਆਟਾ ਗੰਜਾ।
ਭੂਲ ਭਲਈਆ ਮਾਨ ਸਾਹਿਬ।
ਹੂੰ
ਕਮਰੇ ਕੀ ਹੈ
ਬਾਨੀ ਨਹੀਂ,
ਨਹੀਂ, ਸਾਈਜ਼ ਤਾਂ ਠੀਕ ਹੈ, ਪਰ ਉਹੀ ਇੱਕ ਇਸ਼ੂ ਹੈ ਕਿ ਵਾਸ਼ਰੂਮ ਇੱਕ ਆ।
ਮਾਸਟਰ ਬੈਡਰੂਮ ਕਿਹੜਾ?
ਇੱਕ ਕੋਈ ਹੋਰ ਹੀ ਵੇਖਣ ਚ ਲੱਗਦਾ ਘੇਰਾ ਜਿਹਾ ਵੱਜਿਆ।
ਆ ਮਾਸਟਰ ਬੈਡਰੂਮ ਆ।
ਇਹ ਘਰ ਤਾਂ ਥੱਲੋਂ ਆ ਖੁੱਲੋ ਤੋਂ ਨਿੱਕਾ ਜਿਹਾ ਹੋ ਗਿਆ ਨਾ।
ਹਾਂ, ਉੱਤੋਂ ਭੀੜਾ ਬਣਿਆ।
ਇਹ ਪਲਾਟ ਸਾਈਜ਼ ਘੱਟ ਹੋਊਗਾ ਨਾ।
ਆਈ ਆ।
ਕਿਹੜਾ ਸਾਈਜ਼ ਘੱਟ ਆ?
ਉਹ ਬਾਈ ਨੂੰ ਬਾਬਾ ਪਤਾ ਹੀ ਹੈ।
ਆਪਸ਼ਨ ਰੱਖਣੀ ਕਿ ਨਹੀਂ ਇਹ?
ਬਣਾ ਦੇ ਟਰੈਕਟਰ ਨਾਲ। ਚੱਲ
ਪਾਣੀ ਤਾਂ
ਓਏ ਨਹੀਂ ਨਹੀਂ, ਸਾਲਾ ਪੈਰ ਤਾਂ ਹਜੇ ਪੂਰਾ ਉਹ।
ਉਹ ਚੱਲ ਤੁਰ ਜਾ ਤੂੰ।
ਮਾਨ ਸਾਹਿਬ, ਸਾਰੀ ਗੱਡੀ ਲਵੇੜਤੀ ਯਾਰ ਇਹਨੇ
ਕਿੱਦਾਂ ਬੰਦਾ ਤੇਰੇ ਦਿਲ ਨਿੱਕਾ ਜੇਰਾ ਤੇਰਾ
ਓਏ
ਤੇਰੀ,
ਮਾਨਸਾ ਯਾਰ, ਦਿਲ ਤੋੜ।
ਹਸਤਿੰਦਰ, ਹਸਤਿੰਦਰ ਦਾ ਗਾਣਾ ਲਾਵਾਂਗੇ, ਹਸਤਿੰਦਰ ਦਾ ਗਾਣਾ ਲਾਵਾਂਗੇ।
ਮੇਰੀ ਕਾਰ ਦੇ ਜਾ ਗੰਦੇ ਪੈਰ ਜਿਵੇਂ ਮਰਜ਼ੀ ਰੱਖ ਲਾ।
ਸਾਡੇ ਕੋਲ ਹੈਗਾ
ਸਾਰੀ ਗੱਡੀ ਲਵੇੜਤੀ ਮਾਨ ਸਾਹਿਬ ਤੇਰੀ।
ਇਹ ਮੈਂ ਨਹੀਂ ਲਾਉਣਾ, ਇਹਦੀ ਵੀਡੀਓ ਬਣਾ।
ਆਪਣੇ ਦੋਨੋਂ।
ਨਹੀਂ ਨਹੀਂ ਸਾਲਾ, ਤੂੰ ਇਹ ਤੇ ਘੋੜੇ
ਓਏ ਓਏ, ਆਪਣੀ ਸਤਿੰਦਰ ਦੀ ਵੀਡੀਓ ਬਣਾਉਣੀ ਹੈ ਇੱਕ।
ਨਹੀਂ, ਤੂੰ ਅਭੀ ਨਾ ਬਣਾ।
ਓਏ, ਉਹ ਕੱਲਾ ਮੈਂ ਤੇਰੇ ਨਾਲ
ਨਹੀਂ ਨਹੀਂ,
ਤੂੰ ਕੱਲਾ ਬਣਾ ਲਾ ਤੇਰੀ ਕੱਲੇ।
ਸ਼ਹਿਰੀ ਨਹੀਂ ਚੱਕਣੀਆਂ ਨੇ।
ਮਾਸ
ਮਾਨ ਸਾਹਿਬ, ਵੂਫਰ ਬਹੁਤ ਘੈਂਟ ਲੱਗਿਆ ਟਰੈਕਟਰ ਤੇ।
ਹੂੰ
ਲੱਖੂ ਲੱਖੂ
ਕਰ ਬਣਾ ਬਣਾ।
ਇੱਕ ਨਾਟ ਗਿਆਰਾਂ ਉਹ ਖੜਾ।
ਤੋਂ ਲੱਖੂ ਤੋਂ ਰਖਾਏ ਆ ਵੂਫਰ, ਲੱਖੂ ਤੋਂ।
ਉਹ ਬਾਈ ਚੱਲੋ ਯਾਰ, ਜਾਣਾ ਤੇ।
ਵੀ ਚੱਲ ਪਲੇਟ ਹੋਈ ਨਾ, ਮਾਸਾ ਪੈਸੇ ਲੈ ਕੇ ਆਉਣੇ ਆ। ਉਹ ਕਦੇ ਕੱਢਿਆ ਕਰ, ਕਦੇ ਪਾਇਆ।
ਲਓ ਵੀ ਮਾਨ ਸਾਹਿਬ ਲੈ ਕੇ ਆ ਸਾਨੂੰ ਪਰੌਂਠੇ ਖਵਾਉਣ ਅੱਜ। ਬੱਲੇ ਬੱਲੇ ਫਾਰਮ ਤੇ ਮਾਨ ਸਾਹਿਬ ਕਹਿੰਦੇ ਸੀ ਆਉਣਾ ਤੇ ਅੱਜ ਸਾਨੂੰ ਲੈ ਕੇ ਆਏ ਆ। ਚਲੋ ਛੇਤੀ ਯਾਰ।
ਰਾਜੂ ਨਾਲ ਲੱਗੂ ਠਾਣਾ ਮੇਰਾ।
ਗੂਠਾ।
ਉਹ ਉਹ ਉਹਦੇ ਜੁੱਤੀ ਵਾਂਗੂ ਛੁੱਟੀ ਹੈ।
ਆਹੋ,
ਆ ਗਿਆ।
ਚਲੋ ਛੇਤੀ ਯਾਰ, ਲੇਟ ਹੋ ਜਾਂਗੇ।
ਸਪਾਈਸੀ ਬਣਾ ਦੇ।
ਮੈਂ ਤੈਨੂੰ ਨਹੀਂ ਗੌਰ ਪੈ ਗਈ ਨਾ ਤੈਨੂੰ।
ਕੀ ਟੈਨਸ਼ਨ ਪੈ ਗਈ ਮਾਨ ਸਾਹਿਬ ਨੂੰ?
ਮੈਂ ਕਿਹਾ ਉੱਥੇ ਚੈੱਕ ਕਰ ਲਊ, ਮੈਨੂੰ ਪਹਿਲਾਂ ਦੱਸ ਦਿੰਦਾ।
ਉਹਦਾ ਚੱਲ ਦੁਬਾਰੇ ਹੋਊਗਾ ਨਾ, ਉਹਦਾ ਕਿਹਾ ਜਾਊ।
ਹੋ ਤਾਂ ਜਾਊਗਾ, ਉਹ ਤਾਂ ਹੋ ਤਾਂ ਜਾਊਗਾ। ਹਾਂ।
ਲਓ ਵੀ ਮਿੱਤਰੋ, ਮਾਨ ਸਾਹਿਬ ਦੇ ਦਿਓ ਗੇੜਾ।
ਦੇ ਹੀ ਦੇਣਾ ਬਸ ਹੁਣ ਆਏ ਦਸ ਨੂੰ।
ਡੋਪਾਮੀਨ ਰਿਲੀਜ਼ ਕਰ ਦਿੰਦਾ।
ਰੀਲ ਪਾ, ਰੀਲ ਭਾਈ, ਰੀਲ।
ਲਓ ਵੀ ਮਿੱਤਰੋ, ਪਰੌਂਠੇ ਖਾ ਕੇ ਪਹੁੰਚ ਗਏ ਆ ਘਰੇ ਆਪਾਂ। ਤੇ ਚਲੋ ਬਈ, ਕਰ ਦਈਏ ਵਲੌਗ ਐਂਡ ਮਾਨ ਸਾਹਿਬ।
ਮੈਂ ਮਾੜਾ ਮਾਥੋਂ ਗੱਡੀ 'ਚ ਸਮਾਨ ਚੱਕ ਲਿਆਵਾਂ।
ਚਲੋ ਬਈ, ਪਹੁੰਚ ਗਏ ਘਰੇ।
ਆਇਆ ਖੋਲ ਕੇ ਵੇਖ ਲਓ।